ਲਓ ਜੀ ਬਾਈ, ਮਿਲੋ ਬੰਟੀ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਮਨਾ ਬਾਈ।
ਸਤਿ ਸ਼੍ਰੀ ਅਕਾਲ ਜੀ।
ਬੰਟੀ ਬਾਈ, ਮਨ ਆਪਣਾ ਦੱਸੋ ਕਿਆ ਕਰਨਾ ਹੈ ਅੰਕਲ ਕੋਲ?
ਹੁਣ ਇਹਦੇ ਕੋਲ ਸੌਦਾ ਕਰਨਾ, ਇਹਨੂੰ ਦੱਸਣਾ ਨਹੀਂ ਆਪਾਂ ਨੇ।
ਹਾਂ।
ਨਾ ਨਾ ਨਾ।
ਭਈ ਪਤਾ ਹੋਵੇ ਨਾ ਕਿਸੇ ਚੀਜ਼ ਦਾ।
ਹਾਂ।
ਹਮਨੇ ਸੌਦਾ ਤਾਂ ਫੇਰ ਆ। ਹਾਂ, ਕੋਈ ਚੀਜ਼ ਉਹ ਬਕਾਊ ਹੋਵੇ ਫਿਰ ਘਰ ਦਾ ਕੰਮ ਆ, ਸੌਦਾ ਕਾਹਦਾ ਫਿਰ ਯਾਰ।
ਬੰਟੀ ਹਾਂ, ਦੱਸ ਦੇ ਯਾਰ।
ਰੋ ਛਤਰੀ ਪਈ ਆ।
ਛਤਰੀ ਦਾ ਨੀ ਮੈਨੂੰ ਪਤਾ ਹੈਗਾ।
ਹੈਗੀ ਆ।
ਹਾਂ।
ਹਾਂ,
ਜਦ ਪਤਾ ਨਹੀਂ ਵੀ ਹੈਗੀ ਆ।
ਤੇ ਹੈਗੀ ਹੈ ਅੰਕਲ, ਹੈਗੀ ਹੈ।
ਹੈਂ?
ਇੱਕ ਹੁੰਦਾ ਵੀ ਨਹੀਂ ਹੈ ਨਹੀਂ।
ਛਤਰੀ ਯਾਰ ਦੇਖਦਾ।
ਹੁਣ ਤੋੜੂਗਾ।
ਹਾਂ।
ਹੈਗੀ ਆ, ਤੂੜੀ ਵਾਲੇ ਚ ਪਾਈ ਵੀ ਆ।
ਲੈ।
ਹੋਰ।
ਬੰਟੀ, ਤੈਂ ਕਿਹੜੇ ਟਰੈਕਟਰ ਦੀ ਦੇਖੀ ਤਾਰੀ?
ਇਹਨਾਂ ਨੇ ਤਾਰੀ ਦੀ ਪਿੱਛੇ ਜੇ।
ਕਿਹੜੇ ਟਰੈਕਟਰ ਦੀ ਤਾਰੀ ਤੀ?
ਪਤਾ ਨਹੀਂ ਤਾਰੀ ਦੀ ਕਿਹੜੀ ਤਾਰੀ ਦੀ ਇਹਨਾਂ ਨੇ। ਆ ਲਵਾ ਕੇ ਲਿਆਏ ਤੇ ਇਹ ਦੂਈ ਇਹ।
ਅੰਕਲ, ਤਾਰੀ ਦੀ ਕੋਈ ਛਤਰੀ?
ਹੁੱਡ ਲਾ ਕੇ ਲਿਆਏ ਤੇ।
ਇਹ ਜਦ ਦੂਆ ਸ਼ੌਂਕ ਜਾਂ ਨਹੀਂ ਤਾਂ ਆਇਆ 85 ਦੀ, ਦੂਆ ਲਵਾ ਕੇ ਲਿਆਏ ਤੇ ਹੁੱਡ।
ਦੂਏ ਟਰੈਕਟਰ ਦੀ ਛਤਰੀ ਤਾਰੀ ਦੀ?
ਤਾਰੀ ਦੀ
ਉਹ ਯਾਰ ਉਹਦੀ ਨਹੀਂ ਛਤਰੀ, ਮੈਂ ਕਹਿੰਦਾ ਆਹੀ ਦੀ ਨੇ ਜੱਗੇ ਨੇ ਲਾ ਲਈ ਕਿ ਹੋਰ ਵੀ ਛਤਰੀ ਕੋਈ।
ਹਾਂ।
ਬਾਕੀ ਪਤਾ ਨਹੀਂ ਹੈਗੀ।
ਪਤਾ ਨਹੀਂ, ਜੇ ਹੋਈ ਫਿਰ ਤਾਂ ਦੇ ਦੇਣੀ ਯਾਰ, ਸੌਦੇ ਨੂੰ ਪਿਆ ਵਾਲੀ ਗੱਲ ਨਾ ਕਹਾਣੀ।
ਲੈ ਫੇਰ ਦੇ
ਜੇ ਹੋਈ ਫਿਰ ਤਾਂ ਦੇ ਦੇਣੀ ਛਤਰੀ।
ਦੱਸ।
ਅੰਕਲ, ਆਓ ਮੇਰਾ ਵੀ ਹੱਲ ਕਰੋ ਕੋਈ।
ਹਾਂਜੀ। ਕਿਆ ਦਾ?
ਆ ਇਹਦਾ ਵੀ ਕਰ ਦੋ ਕੋਈ ਹੱਲ।
ਟਰੈਕਟਰ ਟਰੂਟਰ ਦਾ ਕਰੋ ਇਹਦਾ ਹੱਲ।
ਭਾਈ ਹੁਣ ਟਰੈਕਟਰ ਦੇ ਗੱਲ ਬੰਟੀ ਦੀ ਠੀਕ ਹੈ, ਹੁਣ ਕਹਿਣ ਨੂੰ ਕੁਛ ਗੱਲ ਸਾਰੇ ਦੱਸਦੇ ਐ ਤਾਂ ਹੁਣ CRD ਵਾਲੇ ਜਿਹੜਾ ਉਹ ਤੁਹਾਨੂੰ ਉੱਥੇ ਮਿਲਿਆ ਤਾਂ ਪਾਉਂਦਾ ਨਹੀਂ ਸਵਰਾਜ ਦੀ ਏਜੰਸੀ ਹੈ, ਤਕੜਾ ਬੰਦਾ ਉਹ, ਚਿੱਟੇ ਜਿਹੇ ਕੁੜਤਾ ਕੱਪੜੇ ਪਾ ਕੇ ਰੱਖਦਾ।
ਹੂੰ ਹੂੰ
ਕਹਿਣਾ ਕਿਹੜਾ ਸਾਲਾ ਕਹਿੰਦਾ ਵੀ ਛੇ ਛੇ ਧਾਰਾਂ ਪੈਂਦੀਆਂ CRD 'ਚ ਵੀ ਜੌਂਡੀਅਰ ਜਿਹਨਾਂ ਕੋਲ ਹੈਗੀ ਉਹਨਾਂ ਨੂੰ ਪੁੱਛ ਕੇ ਦੇਖੋ ਇਹ ਟਰੈਕਟਰ ਕਿੱਥੇ ਮਿਲਣੇ ਛੋਟੇ।
ਹੂੰ।
ਜੌਂਡੀਅਰ ਦਾ ਤਾਂ ਉਹੀ ਕੰਨਾਂ ਨੂੰ ਹੱਥ ਲਾਉਂਦਾ, ਉਹ ਖੜਾ ਉਹੀ ਲੈ ਲੈ। ਹਾਂ, ਐਡਾ ਤੇਰਾ ਕਿਹੜਾ ਫਾਰਮ ਆ ਵੀ ਤਾਂ ਠੇਕੇ 'ਤੇ 50 ਕਿੱਲੇ ਲੈਣੇ 20 ਕਰਦੇ ਆ, ਇਹ ਤਾਂ ਇੱਕ ਕਿਰਾਏ ਕਰੂਏ ਕਰਕੇ ਮੁੰਡੇ ਨੇ ਲੈ ਲਿਆ ਕੇ ਆਏ ਇਹਨਾਂ 'ਚ। ਛੋਟਾ ਟਰੈਕਟਰ ਵਧੀਆ ਰਹਿੰਦਾ,
ਬਾਟੀ ਕਿਹੜਾ ਲਵੇ?
ਮੈਂ ਤਾਂ ਬਈ 575 ਦੀ ਸਲਾਹ ਦੇ ਰਿਹਾ ਇਹਨੂੰ
ਬਹੁਤ ਵਧੀਆ ਚੀਜ਼ ਆ। ਇੱਕ ਵਾਰ ਟੈਂਕੀ ਭਰੀ ਵੀ ਇਹਨੇ 6 ਮਹੀਨੇ ਮੁੱਕਣੀ ਨਹੀਂ।
ਵੀ ਚੱਲ ਚੱਲੀਏ ਸ਼ਾਮ ਨੂੰ, ਮੁੱਕੜੀ ਹੋਣੀ 6 ਮਹੀਨੇ।
ਬਾਟੀ ਕਿਆ ਕਹਿੰਦਾ ਸ਼ਾਮ ਨੂੰ?
ਸ਼ਾਮ ਨੂੰ ਲਿਆਉਂ ਟਰੈਕਟਰ, ਚੱਲ ਚੱਲੀਏ, ਚੱਕੋ ਗੱਡੀ।
ਲੈ ਦੇਖ ਲੈ।
ਠੀਕ ਨਹੀਂ ਪੰਡ ਪੰਡ ਜੀ ਵਿੱਚ ਬੈਠੂਗੇ ਚੱਲ।
ਨਾ ਨਾ, ਗਲਤ ਆ ਇਹ। ਹਾਂ, ਜ਼ਿਆਦਾ ਹੋਰ ਜਿੰਨੇ ਵੀ
ਕਿੱਥੇ ਨੇ ਮਿਲਣਾ?
ਯਾਰ ਇਹ ਛੱਡ ਦੇ, ਕਿੱਥੇ ਨਹੀਂ ਮਿਲਣਾ
ਹਾਂ।
ਹਾਂ, ਜਿੰਨੇ ਟਰੈਕਟਰ ਹੁਣ ਤੁਸੀਂ ਦੇਖੇ ਆ
ਧੂਮੇ ਤੇ ਮਿਲਣਾ।
ਹੂੰ।
ਜੱਗੇ ਦੇ ਤਾਂ ਉਹ ਬਹੁਤ ਪਸੰਦ ਆ।
ਅਰਜਨ।
ਆਏ ਓ ਰੱਬਾ, ਝੋਟੇ 'ਚ ਨਾ ਜ਼ੋਰ ਆ, ਨਾ ਬੜਿਆਂ 'ਚ ਨਾ ਛੋਟਿਆਂ 'ਚ।
ਕਿਹੜਾ ਏ?
ਜਿਹੜਾ ਤੁਸੀਂ ਦੇਖਿਆ ਜੇ ਟਰੈਕਟਰ ਹੋਵੇ ਨਾ ਉੱਥੇ।
ਅਰਜਨ।
ਹਾਂ, ਉਹ ਪਤਾ ਨਹੀਂ ਬੱਲਾ ਪਿੰਡ ਦਾ।
ਕਿੱਡਾ ਮਾਡਲ ਹੈ ਬੱਲਾਂ ਵਾਲੇ ਕੋਲ
ਆ ਬੱਲਾ।
ਹਾਂ ਸਰਦਾਰ ਜੀ, 16 ਮਾਡਲ ਕਿਆ ਹੁੰਦਾ ਹੈ?
ਬੰਦਾ ਵੀ ਠੀਕ ਹੈ ਬੱਲਾਂ ਵਾਲਾ।
ਹੈਂ, ਆਹ ਟਰੈਕਟਰ ਜੱਗੇ ਦੇ ਇੰਨਾ ਪਸੰਦ ਆ ਨਾ।
ਉਹ ਲੰਗੜੇ ਕੋਲ ਤਾਂ ਨਹੀਂ ਗਏ ਉੱਥੇ
ਨਹੀਂ।
ਤੇਰਾ ਸਮਰਾਲੇ ਬੀਜਾ ਰੋਡ ਤੇ? ਉਹ ਤਾਂ ਦੇਖ ਕੇ ਆਓ
ਨਹੀਂ, ਜਾ ਕੇ ਆਏ ਤਿੰਨ ਚਾਰ ਜਗ੍ਹਾ ਅਸੀਂ ਸਮਰਾਲੇ।
ਉਹ ਤਾਂ
ਸਮਰਾਲੇ ਇੱਕ ਤਾਂ ਜਾ ਕੇ ਉਹ ਫਾਟਕ ਟੱਪ ਗਏ।
ਉਹੀ ਉਹੀ
ਬੀਜੇ ਰੋਡ ਤੇ ਯਾਰ।
ਉਹੀ ਆ
ਹਾਂ ਵੀ ਅਮਨ,
ਉਹੀ ਹੈ, ਉਹੀ ਜਾਏ
116 ਵਾਲਾ।
ਜੇ ਨਾ ਸਾਡੇ ਕੋਲ ਪੈਸੇ ਹੁੰਦੇ
ਜਾਏ ਜਾਏ ਜਾਏ।
ਆਏ ਜਾ ਕੇ ਆਏ ਮੁੜ ਕੇ ਆ ਹਾਂ
ਟਰੈਕਟਰ ਲਿਆ ਕੇ ਇੱਥੇ ਖੜਾ ਦੇਣਾ ਤਾਂ।
ਕਿਹੜਾ?
ਫਾਟਕ ਟੱਪਦੀ ਸਾਰੇ।
ਓਹੋ
ਹਾਂ ਬਸ।
ਅਰਜਨ।
ਅਰਜਨ 50,000 ਰੁਪਏ ਨਾ ਛੱਡ ਕੇ ਜਾਂਦਾ ਤਾਂ ਕਹਦੇ ਇਹੀ ਚੀਜ਼ ਹੈ।
ਉਹ ਤਾਂ ਸੁਣ ਲੈ, ਉਹ ਤਾਂ ਬਾਈ ਜੌਨ 59 11 ਖੜਾ ਤਾ, ਉਹਦਾ ਵੀ 3.5 ਲੱਖ ਰੁਪਏ ਮੰਗਦਾ ਤਾ।
ਬਾਟੀ ਮੇਰੇ ਹਿਸਾਬ ਨਾਲ ਵੀ ਛਤਰੀ ਹੈ ਨਹੀਂ।
ਹੈਂ,
ਮਨ ਲੱਗਦੀ ਛਤਰੀ ਮੈਨੂੰ ਲੱਗਦਾ ਅਰਜਨ ਲਾਤੀ ਦੀ ਉਹ।
ਚੱਲ ਕੋਈ ਨਹੀਂ ਦੇਖ ਲੈ।
ਹਾਂ ਹਾਂ, ਦਿਨ ਰਾਤ ਤੇ
ਪਤਾ ਨਹੀਂ ਕਹਿੰਦਾ ਤਾਂ ਵੀ ਵੇਚਣੀ ਕਿ ਮੈਨੂੰ ਐ ਨਹੀਂ ਪਤਾ ਹੁਣ।
ਕੋਈ ਨਾ ਹੁੱਡ ਲਾਉਣੀ ਹੋਣੀ ਖਲਾ ਲਾਉਣ ਫੇ।
ਆ ਉੱਡ ਲਵਾ ਦਨੇ ਤੇ
ਕਿਹਨੂੰ? ਉਹ ਬਾਈ ਇੰਨਾ ਕਰਜ਼ਾ ਨਾ ਹੁਣ ਤਾਂ ਤੂੰ ਗੱਲੇ ਛੱਡ ਦੇ ਤਾਂ
ਕਰਜ਼ਾ ਏ।
ਇਹ ਆਏ ਦੇਖੀ ਕੰਨ ਫੜੀ ਜਾਣਾ, ਨਾਲੇ ਇੱਕ ਹੋਰ ਲੈ ਕੇ ਖੜਾ ਦੇਣਾ।
ਬਹੁਤ ਹੈ।
ਇਹ ਦੇਖ ਲੈ ਤੂੰ ਹੁਣ।
ਉਹ ਨਹੀਂ ਟਰਾਲੇ ਨੇ
ਕੰਨ ਫੜਦੇ ਦੀ ਤਾਂ ਆਦਤ ਹੈ ਸ਼ੁਰੂ ਦੇ ਹੁੰਦੇ।
ਕੰਨ ਦਾ ਪੜਦਾ ਨੂੰ ਪਹਿਲਾਂ ਸੀ ਆਸ
ਉਹ ਨਹੀਂ ਪਾਰਟੀ ਦਾ।
ਤਾਂ ਬਾਟੀ ਭੇਤੀ ਹੈ।
ਚੱਲ ਆਏ ਕਰ, ਆਰਤੀ ਨੂੰ ਫੋਨ ਕਰ ਲੈ।
ਕਿਆ ਕਰਨਾ?
ਮੈਂ ਤੈਨੂੰ ਆਰਤੀ ਫੋਨ ਕਰਕੇ ਪੁੱਛਦਾ ਵੀ ਪੁੱਛ ਵੀ ਜੱਗੇ ਦੇ ਕਿੰਨੇ ਪੈਸੇ ਆ, ਜੇ ਉਹ
ਕਿੰਨਾ ਕਰ
ਲੈ ਆਏ ਲੈ
ਜੀਰੀ ਪੂਰੀ ਵੀ ਕਰ ਦੇਵੇ।
ਆਏ ਤਾਂ ਅੜਦੀ ਨੇ ਮੇਰੇ ਪੁੱਛ ਲੈ।
ਬਾਈ ਆਹ ਪੁੱਛ ਕੇ
ਕਿੰਨੇ ਆ
ਹਾਂ,
ਦੇਖ ਲੈ,
ਪਤਾ ਕਿੰਨੇ ਦੇਣੇ
ਹੁੰਦਾ ਹੀ ਆ ਲੱਖ ਅੱਠ ਦਾ ਉਹਦੇ ਤਾਂ ਹੁੰਦਾ ਹੀ ਆ।
ਆਏ ਤਾਂ ਹੁੰਦੇ ਉਹਨਾਂ ਦੇਣੇ ਆ ਯਾਰ।
ਨਹੀਂ ਉਹ ਥੋੜੇ ਹੋਣ ਚਲੋ ਮੰਨ ਲੈਂਦੇ।
ਥੋੜੇ ਨਾ ਮੇਰੇ ਵੀ ਬਹੁਤ ਐ, ਐ ਥੋੜੀ ਹੁੰਦਾ ਹੁੰਦਾ।
ਨਹੀਂ
ਉਹਨੇ ਕਿੰਨੇ ਲੱਖ ਦੇਣੇ ਵਾਲਾ ਹੈਗਾ ਏ? ਬਾਟੀ ਕਿੰਨਾ ਹੈ?
ਕਾਹਨੂੰ ਪਰਦੇ ਚੱਕਣੇ ਹੁਣ ਵੀ ਬੰਦ।
5 ਲੱਖ ਰੁਪਏ ਲੱਤਾ ਤਾਂ ਆੜਤੀ ਦਾ ਟਰਾਲਾ ਲਿਆਂਦਾ, ਉਹਦਾ 3% ਨੂੰ ਵਿਆਜ ਦੇਖ ਲੈ ਕਿੰਨਾ ਹੋ ਗਿਆ, ਕਿੰਨੇ ਮਹੀਨੇ ਗਰਮੀਆਂ ਤੇ ਲਾ ਕੇ ਦੇਖ ਲੈ, ਪੂਰਾ ਹੈ 6 ਲੱਖ ਰੁਪਏ ਦੇਣਾ ਪੈਣਾ ਉਹਨੂੰ।
ਹਾਏ ਰੱਬਾ,
5 ਲੱਖ ਦਾ ਵਿਆਜ ਲਾ ਲਾ ਤੂੰ 3% ਨੂੰ,
ਦੇਖ ਤਾਂ ਸਹੀ ਅਮਨੇ ਹੋਏ।
ਹਾਂ,
3 5 15,000, 15,000 ਰੁਪਏ ਮਹੀਨਾ ਬਣਦਾ ਕਿ ਨਹੀਂ ਬਣਦਾ?
ਇਹਨੇ ਤਾਂ ਬਾਈ ਲੱਤਾਂ ਨੂੰ, ਓ ਬਾਈ
ਤੂੰ ਆਮਣੇ ਦੱਸ ਯਾਰ।
ਇਹਦਾ ਤਾਂ ਗਮਲਾ ਝਾੜਦਾ, ਉਹਦੇ ਮਾ ਵੀ ਪੈਸੇ ਨਿਕਲੇ ਆਉਣੇ ਤੈਨੂੰ।
ਇਹਨੇ ਤਾਂ ਲੱਤਾਂ ਲੁੱਤਾਂ ਘੁੱਟੇ ਆਉਣੀਆਂ। ਇਹਦਾ ਗਮਲਾ ਗੁਮਲਾ ਝਾੜ ਕੇ ਦੇਖ, ਢੋਲ ਢੂਲ ਪੂਰੀ ਦੇ ਗਾਣੇ ਉਹਦੇ ਵੀ ਨਿਕਲੇ ਆਉਣੇ।
ਉਹਦੇ ਮਾ ਵੀ ਪੈਸੇ ਝਾੜ ਨਿਕਲੇ ਆਉਣੇ ਤੈਨੂੰ। ਹਾਂ, ਇਹ ਕਹਿੰਦੇ ਹੀ ਹੁੰਦੇ ਆ।
ਹੋਰ ਕਿਆ,
ਉਹ ਮਹਾ ਬੰਟੀ ਪਤਾ ਨਹੀਂ ਅੱਜ ਕਹਿੰਦਾ ਅੱਜ ਪੰਡਤ ਕੋਲ ਜਾ ਕੇ ਆਈਏ।
ਕੋਈ ਐਂ ਕਹਿੰਦਾ ਵੀ ਮੇਰੇ ਕੋਲ ਪੈਸੇ ਹੈਗੇ?
ਮਹਾ ਕਿੱਧਰ ਕਿਆ ਕਰਨ ਚੱਲੇ ਅੱਜ ਉੱਧਰ?
ਨਹੀਂ, ਕੋਈ ਐਂ ਕਹਿੰਦਾ ਹੁੰਦਾ ਵੀ ਮੇਰੇ ਕੋਲ ਪੈਸੇ ਪਏ।
ਮੈਂਬਰ ਹੀ ਮਿਲ ਗਿਆ ਆਪਾਂ ਨੂੰ, ਨਗਰ ਬੰਪਰ ਆ।
ਹਾਂ,
ਕਿੰਨੇ ਕੁ ਪੈਸੇ ਲੱਗੇ
ਪੈਸੇ ਪਏ ਨਹੀਂ ਮੈਨੇ।
ਇਹਦਾ
ਬੰਟੀ ਤੇ
ਕਾਹਦੇ
ਤੋੜਤਾ ਯਾਰ।
ਟਰੈਕਟਰ ਤੇ ਉੱਪਰ?
ਕਿਹੜੇ ਬਾਈ 10,000 ਰੁਪਏ ਲੱਗ ਗਿਆ,
ਚੱਲ ਚੀਜ਼ ਬਣ ਗਈ ਹੁਣ,
ਕਲੱਚ ਪਲੇਟ ਬੰਟੀ ਸਾਰਾ ਕੰਮ ਹੋ ਗਿਆ।
ਸਾਰੇ ਕਰਾ ਲਿਆ।
ਸਾਰਾ ਕੰਮ ਹੋ ਗਿਆ। ਚੱਲ ਵਧੀਆ, ਨਾਲੇ ਹੱਥ ਵੀ ਬਿੱਲੂ ਤੇ ਲੱਗੇ ਵੇ।
ਚੱਕੇ ਨਾ ਚੱਕੇ ਚੁੱਕੇ ਸਾਰੇ ਕਿਹੜੇ ਕਦੇ ਖੋਲਿਆ ਤਾਂ ਬਹੁਤ ਘਾਣ ਚੱਲਿਆ।
ਕਿਹੜੇ ਕਦੇ
ਹੂੰ।
ਇੱਕ ਨੂੰ ਤਾਂ ਹਲੀ ਉਹ ਨਿਕਲੀ ਨਾ ਕੋਣ, ਉਹਨਾਂ ਨੇ ਬੈਲਟ ਕਰਾ ਕੇ ਉਧਰ ਪਰਲੇ ਪਾਸੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੱਢੀ। ਮੈਂ ਤਾਂ ਗਿਆ ਵਾ ਤਾਂ
ਸੰਭਾਲ ਨਹੀਂ ਚਾਹੀਦੀ। ਜਾਤੇ ਏਜੰਸੀ ਚ ਲੈ ਲਿਆ, ਤੇਰੇ ਕੋਲ ਹੱਥ ਲੱਗੇ ਆ ਕੇ ਖੋਲੇ ਨਹੀਂ, ਕਿਹੜੇ ਬਹੁਤ ਹੀ ਚਲਾਈ ਦੀ
ਖੁੱਲਿਆ ਹੀ ਨਹੀਂ ਯਾਰ।
ਆਹਾ ਆ ਟਰਾਲੇ ਦਾ ਕਿਆ ਕਰਾ ਕੇ ਲਿਆ ਕੱਲ ਉਹ?
ਟਰੈਕਟਰ ਨਵਾਂ ਯਾਰ। ਕੱਲ ਯਾਰ ਕੋ ਪਿੱਛੇ ਤੇ
ਅੱਛਾ, ਉਹ ਲੱਗੇ ਪਏ ਰਿਮੋਟਾਂ 'ਚ
ਰੌਲਾ ਪਾਉਂਦਾ ਜੀ।
ਮੈਂ ਵੀ ਦੇਖਿਆ ਮਹਾ ਟਰੈਕਟਰ ਕਿਹੜਾ ਹੈ, ਟਰਾਲਾ ਕੌਣ ਬਾਈ ਫਿਰਦਾ। ਕੱਲ ਦੀ ਗੱਲ ਸ਼ਾਮ ਦੀ।
ਬਾਟੀ।
ਉਹਨੂੰ ਮਾਰ ਲੈ ਫੋਨ ਅਲਟਾਨੀਅਨ ਨੂੰ।
ਉਹ ਵਿੱਚ ਬੰਦੇ ਕਹੀ ਜਾਂਦੇ ਆ ਵੀ ਮੰਡੀਆਂ ਨਹੀਂ ਖੁੱਲਦੀਆਂ, ਧਾਨ ਵਢਾਉਣੇ, ਹੁਣ ਕਿਆ ਕਰੀਏ?
ਬਾਈ ਹੁਣ ਮੰਡੀਆਂ ਦਾ ਖੁੱਲ ਜਾਣ ਤਾਂ ਚੰਗੀ ਗੱਲ ਹੈ, ਨਹੀਂ ਤਾਂ ਬਾਈ ਬੁਰਾ ਹਾਲ ਹੈ ਇੱਥੇ ਤਾਂ।
ਦੇਖਤਾ ਯਾਰ ਫੋਨ ਕਰਕੇ।
ਮੈਨੇ ਪਹਿਲੀ ਤਰੀਕ ਨੂੰ ਖੁੱਲਣੀ ਆ।
ਯਾਰ ਸਾਨੂੰ ਕੋਈ ਪਤਾ ਨਹੀਂ।
ਪਹਿਲੀ ਨੂੰ ਖੁੱਲ ਕੇ ਊਂ ਹੜਤਾਲ ਆ 2-3 ਦਿਨ।
ਕਦੇ
ਅੱਜ ਕਿਹੜੇ ਖੇਤੀ ਲਈ ਆ।
ਅਗੇਤੀ ਨੀ ਲਾਈ ਹੈ। ਇਹ ਆ ਗੱਲ ਲੈ ਲੈ, ਡਰਦਾ ਹੈ ਲਈ।
ਪਹਿਲੀ ਨੂੰ ਖੁੱਲ ਹੈ ਓਏ, ਪਹਿਲੀ ਨੂੰ ਖੁੱਲ ਕੇ ਊਂ ਹੜਤਾਲ ਬਹੁਤ ਹੈ। ਆ ਬੰਦ ਕਰ ਲੈ ਮੜੇ ਤੇ ਪਾਣੀ ਆਉਂਦਾ।
ਨਾਲੇ ਗੱਲ ਪਤਾ।
ਲਓ ਜੀ ਇੱਧਰ। ਹਾਂਜੀ ਬਾਈ ਜੱਗਾ ਜੀ, ਕੀ ਹਾਲ ਹੈ ਵੀਰ?
ਸਤਿ ਸ਼੍ਰੀ ਅਕਾਲ ਜੀ। ਇਹ ਬਾਈ ਆਪਣਾ ਯਾਰ ਦੋਸਤ ਦਾ ਮੁੰਡਾ ਜਿਹੜਾ ਬਿੱਟੂ ਲੱਗਾ ਬੈਂਕ 'ਚ, ਉਹਦਾ ਭਾਈ ਆ ਇਹ।
ਠੀਕ ਹੈ।
ਇਹ ਇੱਧਰ ਤਗੜੇ ਸੌਦੇ ਮਾਰਦਾ ਗਲੀਆਂ ਗੁਲੀਆਂ ਖੂਫੀਆਂ 'ਚ, ਬੜੇ ਬੜੇ ਪੈਸੇ ਆ ਕੇ।
ਇਹ ਬਾਈ ਗਟਰ ਵਾਲਾ ਕੰਮ ਹੈ ਜੀ ਆਪਣਾ ਨੰਬਰ?
ਹਾਂ, ਹਾਂਜੀ ਵੀਰ ਜੀ, ਕਿਤੇ ਵੀ ਹੋਵੇ ਬਾਈ, ਕੁਝ ਵੀ ਕਰਾਉਣਾ ਹੋਵੇ, ਬਾਈ ਦਾ ਨੰਬਰ ਦੱਸ ਵੀ।
95924 09756।
ਬਾਈ ਜੇ ਕਿਸੇ ਨੇ ਖੱਡਾ ਖੁੱਡਾ ਖਾਲੀ ਕਰਾਉਣਾ ਹੋਵੇ।
ਕਿੱਥੇ ਤੱਕ ਪਾਕਿਸਤਾਨ ਆਲ ਇੰਡੀਆ ਜਾ ਸਕਦੇ?
ਬਾਈ ਕਿੰਨਾ ਕੁ ਲੰਬਾ ਪੈਪ ਆ?
ਆਲ ਇੰਡੀਆ ਜਾ ਸਕਦੇ ਕਹਿੰਦਾ।
ਪੈਪ 200 ਫੁੱਟ 300 ਫੁੱਟ ਤੱਕ ਹੋਵੇ ਜਿੱਥੇ ਮਰਜ਼ੀ।
ਅੱਛਾ, ਏਰੀਆ ਕਿੱਥੇ ਤੱਕ ਜਾ ਸਕਦੀ?
ਏਰੀਆ ਹੋਵੇ ਘਨੌਲੀ ਤੱਕ।
ਬਸ ਠੀਕ ਹੈ ਬਾਈ। ਜੇ ਕਿਸੇ
ਇੱਥੇ ਕਿਹਨੇ ਬੁਲਾ ਲਿਆ, ਖਰਚਾ ਦੇਣ ਨੂੰ ਤਿਆਰ ਹੋਵੇ ਅਗਲਾ, ਜਾਉਂਗੇ ਛੂਕਦੇ।
ਹਾਂ,
ਹਾਂ ਨਾ ਬਾਈ, ਜੇ ਕਿਸੇ ਨੇ ਖੱਡਾ ਖੁੱਡਾ ਖਾਲੀ ਕਰਾਉਣਾ, ਕੱਟ ਦਾ ਕੰਮ ਤਾਂ ਵੀਰ।
ਹਾਂ, ਕਿਤੇ ਵੀ ਗੋਬਰ ਗੈਸ ਦਾ ਹੋ ਜਿਆਦਾ ਮਰਜ਼ੀ ਹੋਵੇ,
50-60 ਕਿਲੋਮੀਟਰ ਦੇ ਅੰਦਰ ਅੰਦਰ।
ਬਸ ਬਸ
ਪਾਣੀ ਹੋਵੇ, ਸੀਵਰੇਜ, ਜਿਹੜਾ ਕੋਈ ਮਰਜ਼ੀ ਹੋਵੇ,
ਸੀਵਰੇਜ
ਬਸ ਠੀਕ ਹੈ, ਠੀਕ ਹੈ
ਤਿਆਰ ਆ ਜੀ। ਇਹ ਜੋ ਲਾਈਟ ਮਾ ਕਿੱਥੇ ਲੱਗ
ਉਹ ਤੋਂ ਫੈਕਟਰੀ ਕੰਮ ਲਾਇਆ ਉੱਧਰ ਭੈਣ ਚੋ ਬਹੁਤ ਡੂੰਘਾ ਰਾਹ ਦਾ।
ਬਾਈ। ਇਹਨਾਂ ਨੇ ਡਰਾਈਵਰ ਤੋੜਨੀ ਆ, ਜੱਗੇ ਨੇ ਵੀ ਦੱਸਤਾ, ਕਹਿੰਦਾ ਨਵਾਂ ਤਰੀਕਾ ਫੇਸਬੁੱਕਾਂ ਪਰ ਦੇਖ ਕੇ ਕਰਨ ਲੱਗਿਆ ਇਹ। ਮਾਟੀ ਦੇਖ ਲੈ, ਉਹੀ ਕੰਮ ਨਾ ਕਰਦੀ, ਕੋਈ ਚੱਕਰ ਨਹੀਂ।
ਉਹ ਉੱਪਰ ਪਾ
ਹਾਂ ਦੇ
ਚੱਕ ਤਾਂ ਹੌਲੀ ਹੌਲੀ
ਚੱਲ ਓਏ। ਆ ਬਾਈ ਇੰਸਟਾਗ੍ਰਾਮ ਪਰ ਰੀਲ ਦੇਖੀ ਦੀ ਬੰਟੀ ਨੇ, ਉਹ ਜੱਗਿਆ ਕਰਦੇ ਪਿੰਨ ਜੀ ਗੁੱਲੀ ਲਾਤੀ ਤੇ ਹੇਠਾਂ।
ਹੌਲੀ ਹੌਲੀ ਚੱਕੀ ਦੇਖ ਕੇ। ਖੜ ਜਾ ਖੜ ਜਾ,
ਇੰਸਟਾਗ੍ਰਾਮ ਪਰ ਰੀਲ ਦੇਖ ਕੇ ਬਾਈ ਉੱਕਣਾ ਹੁੱਕ ਸਿੱਧੀ ਕਰਨ ਲੱਗੇ ਇਹ। ਫੱਟੀ ਪਿੰਨ ਲੱਗੀ ਵੀਰੇ ਹੇਠਾਂ ਤੇ ਕੱਢ ਲੈ। ਰੁਕ ਜਾ ਬੰਟੀ ਇੱਕ ਮਿੰਟ।
ਚੱਕ।
ਚੱਲ ਬਾਈ, ਚੱਲ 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 ਚੱਲ, ਹੜਿਆ ਸਾਈਡ ਜੱਗੇ।
ਹੋ ਗਈ
ਹਾਂ ਉਹ ਹੋ ਗਈ, ਹੋ ਗਈ ਜੱਗੇ, ਹੌਲੀ ਹੌਲੀ
ਬਸ, ਥੋੜੀ ਹੋ ਜਾ, ਵੇਖਣਾ ਦੇ। ਹੋ ਗਈ ਸਿੱਧੀ।
ਹੋ ਗਈ, ਹੋ ਗਈ ਬਸ ਬੰਟੀ।
ਬਸ ਛੱਡ ਛੱਡ ਦੇ,
ਜੱਗੇ ਹੋ ਗਈ ਦੇ ਤਾਂ।
ਖੜ ਜਾ, ਹੋਰ ਕਰਦੇ ਆ ਥੋੜੀ ਜੀ। ਖੜ ਜਾ ਖੜ ਜਾ, ਸੈੱਟ ਹੀ ਕਰਨ ਦੇ।
ਹਾਂ
ਕੀ ਫਰਕ ਆ?
ਹੋ
ਅੱਧੀ ਹੋ ਗਈ, ਹੋਰ ਕਰ, ਖੜ ਜਾ,
ਅੱਧੀ ਹੋ ਗਈ, ਦੇਖ ਲੈ।
ਦੇਖੋ ਨਵੀਆਂ ਨਵੀਆਂ ਕਾਢਾਂ ਕਿੱਥੇ ਦੇਖਦਾ ਏ,
ਚੱਕ।
ਬਸ ਦੇਖੀ ਜਾਈਦੀਆਂ।
ਫੇਸਬੁੱਕ 'ਤੇ ਦੇਖਦਾ ਨਵੀਆਂ ਨਵੀਆਂ। ਜੱਗੇ ਹੁੱਕ ਥੱਲੇ ਕਰਨੀ ਪੈਣੀ ਮੈਂ ਕਹਿੰਦਾ।
ਰੁੱਕ ਥੱਲੇ ਕਰਨੀ ਪੈਣੀ ਆ।
ਹੈਂ, ਲਿਫਟ ਜ਼ਿਆਦਾ ਚੱਕ ਹੋ ਜਾਂਦੀ ਹੈ।
ਚੱਲ ਦੇਖਦੇ ਆ। ਚੱਕ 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 ਚੱਕ, ਚੱਲ ਚੱਕ ਦੇ, ਚੱਕ।
ਉਹ ਬਸ ਬਸ ਹੋ ਗਈ, ਉਹ ਹੋ ਗਈ ਬੰਟੀ, ਬਸ
ਹੋ ਗਈ,
ਹੋ ਗਈ ਮੇਰੇ ਹਿਸਾਬ ਨਾਲ ਤਾਂ।
ਬਸ ਹੋ ਗਈ, ਸਿੱਧੀ ਹੋ ਗਈ ਓਏ।
ਹਾਂ ਕਿ ਰਹਿ ਗਿਆ ਕੋਈ ਨੁੱਕਰ ਜੀ ਦੇਤਾ
ਮਾੜਾ ਜਿਹਾ ਰਹਿ ਗਿਆ, ਇੰਨਾ ਕੁ ਤਾਂ ਕੁਛ ਨਹੀਂ ਹੁੰਦਾ, ਸਿੱਧੀ ਹੋ ਗਈ ਤੇਰੀ।
ਹੋ ਗਈ। ਲਓ ਜੀ ਬਾਈ, ਨੇਤਰ ਬਾਈ ਨਾਲੇ ਸ਼ਟਰ ਚ ਆ ਗਏ ਤੇ ਅੱਜ ਰੌਣਕ ਮੇਲਾ ਹੈ ਨਹੀਂ ਬਾਈ। ਉੱਧਰ ਕਿੱਧਰ ਗਏ?
ਹਾਂ ਹਾਂ, ਬਸ ਕੋਈ ਕਾਗਜ਼ ਭਰਨੇ ਦੀ ਤਿਆਰੀ ਕਰਦਾ, ਕੋਈ ਕੁਛ ਕਰਦਾ ਏ।
ਹਾਂ ਵੀ ਬੰਦੇ ਹੈ ਨਹੀਂ ਅੱਜ, ਬਿਜੀ ਹੈ।
ਹਾਂ ਹਾਂ, ਆਪਾਂ ਹੀ ਬੈਠੇ ਆ ਜੁਰੇ।
ਤੇ ਐਂ ਦੱਸ ਬਾਈ, ਹੁਣ ਤੇ ਆਪਣੇ ਧਾਨ ਕਦ ਆਉਂਦੇ ਆ?
ਤਾਂ ਮੇਰੇ ਆਏ ਪਈ ਹੈ, ਪਰ ਖੇਤ ਬਹੁਤ ਗਿੱਲਾ ਹਲੇ ਥੱਲੇ ਤੇ।
ਹਾਂ, ਇਹਦਾ ਖੇਤ ਦਾ ਚੱਕਰ ਹੈ।
ਹਾਂ, ਉਹ ਜੀਰੀ ਗਿਰ ਗਈ ਜਮਾਂ ਹੀ, ਜਦ ਤੱਕ ਖੇਤ ਨਹੀਂ ਸੁੱਕਦਾ ਜਦ ਤੱਕ ਮਸ਼ੀਨ ਨੇ ਲੋਟ ਨਹੀਂ ਆਉਣਾ, ਠੀਕ ਹੈ।
ਨਹੀਂ ਪਛਵਾ ਚੱਲੇ ਤੇ ਧਰਤੀ ਸੁੱਕੇ ਦੇ ਵੱਢ ਹੋਣੇ ਆ।
ਹਾਂ, 5 ਵਜੇ ਦੇ
ਧਰਤੀ ਨੂੰ ਢੀਕਦਾ ਵੀ ਕਰ ਸੁੱਕੂਗੀ।
ਹਾਂ ਹਾਂ ਹਾਂ।
ਜੱਗੇ ਦਾ ਕਹਿੰਦਾ, ਜੱਗਾ ਕਹਿੰਦਾ ਮੇਰਾ ਨੰਬਰ ਲਾ ਜੀ।
ਜੱਗੇ ਦੇ ਖੜੇ ਆ ਫਿਰ, ਉਹਦੇ ਕਿਸਾਨ ਖੜੇ ਆ।
ਹਾਂ, ਉਹ ਹਵਾ ਪੈ ਗਈ ਕੁਛ ਉਹਦੇ ਤੇੜਾ ਪਾਟੀਆਂ ਪਏ ਤੇ ਉਹਦਾ ਖੇਤ ਸੁੱਕਾ ਹੀ ਦਾ।
ਹਾਂ ਹਾਂ। ਮੇਰੇ ਤਾਂ ਜਮਾਂ ਹੀ, ਹਾਂ, ਮੇਰੇ ਤਾਂ ਜਮਾਂ ਹੀ ਪਿੱਛੇ ਪਏ ਆ ਨਾ ਫਿਰ। ਉਹ ਜਦ ਤੱਕ ਐਂ ਧਰਤੀ ਸੁੱਕੇ ਤੇ ਉਹ ਫੇਰ ਚੱਕ ਹੋਣਾ ਲੋਟ।
ਤੂੰ ਹੁਣ ਐਂ ਦੱਸ ਵੀ ਜਿਹੜਾ ਇਹ ਕਵੇਰੀ 468 ਬੀਜ ਆ ਵੀ ਠੀਕ ਹੈ ਇਹ?
ਹੁਣ ਤਾਂ ਝਾੜ ਦੱਸੂਗਾ ਹਲੇ।
ਝਾੜ ਤਾਂ ਠੀਕ ਆ, ਉਹ ਗਿਰਨਾ ਮਾੜਾ ਹੈ ਵੀ ਜਿੰਨੇ ਵੀ ਇਹ ਬੀਜ ਆ ਵੀ ਮੈਂ ਜਿੰਨੇ ਵੀ ਦੇਖੇ ਸਾਰੇ ਇਹਦੇ 'ਚ ਗਿਰ ਗਿਆ, ਵੀ ਇੰਨੀ ਜਾਨ ਨਹੀਂ ਹੈਗੀ ਥੱਲੇ।
ਚੱਲ ਹੁਣ ਦੇਖਦੇ ਹਾਂ। ਹਾਂ, ਹਵਾ ਵੀ ਖਾਸੀ, ਹਵਾ ਵੀ ਖਾਸੀ ਆਈ ਹੈ।
ਹਵਾ ਵੀ ਖਾਸੀ ਹੈ।
ਹੂੰ।
ਹਾਂ, ਰਾਜੂ ਬਾਈ ਨੇ ਕੀ ਕਰਿਆ ਭਾਈ?
ਹੁਣ ਤਾਂ ਲੱਦੇ ਜਿਹੇ ਪਏ ਤੇ।
ਗੇਤੇ ਵੱਡੇ ਵੀ ਫੋਲਣੇ ਬਹੁਤ ਪੈਂਦੇ ਆ, ਉਤਾਰਨੇ ਪੈਂਦੇ ਆ, ਤੇ ਆਪੇ ਕਹੀ ਹੈ
ਹਾਂ ਹਾਂ, ਉਹੀ ਗੱਲ ਹੈ ਵੀ ਜਦੇ ਮੌਕੇ ਜੇ ਬਾਰੇ ਹੋਵੇ।
ਬਾਈ। ਮੰਡੀ ਵਾਲਾ ਵੀ ਕਹਿੰਦੇ ਵੀ ਪਹਿਲੀ ਤਰੀਕ ਕਰਤੀ ਹੈ ਬਾਈ।
ਹਾਂ।
ਠੀਕ ਹੈ, ਚਲੋ ਇਹ ਵੀ ਕੰਮ ਅੜਿਆ ਪਤਾ ਬਾਈ, ਮੰਡੀ ਵਾਲੇ ਵੀ ਪਹਿਲੀ ਤਰੀਕ ਦੇਤੀ ਉਹਨਾਂ ਨੇ।
ਪਹਿਲੀ ਹੂੰ, ਬਾਕੀ ਦੇਖਦੇ ਹਾਂ ਕੱਲ੍ਹ ਨੂੰ ਪਹਿਲੀ ਨੂੰ ਕਿਆ ਬਣਦਾ, ਭਰਦੇ ਆ ਕਿ ਨਹੀਂ ਭਰ ਹੁੰਦੇ ਹਲੇ।
ਨਹੀਂ ਹੁਣ 2 ਦਿਨ ਤੱਕ ਵੱਢੂਗੇ ਕਿ 3 ਤੱਕ ਆਪਣੀ?
ਮੈਂ ਤਾਂ ਬਣਾਉਂਗਾ 5 ਤਰੀਕ ਤੱਕ।
ਪੱਕੀ ਉਹ 5 ਰੱਖੀ ਵੀ ਹੈ
5 ਦੇ ਬਾਅਦ ਹੀ ਦੇਖੋ, ਜਦ ਤੱਕ ਖੇਤ ਸੁੱਕੇ ਦੇ ਐਨ ਹੁਣ।
ਨਾ। ਠੀਕ ਹੈ ਬਾਈ।
ਹਾਂ ਹਾਂ।
ਵੈਸੇ ਬਾਈ ਜੇ ਇਹਦੀ ਚੀਜ਼ 'ਚ ਵਜਨ ਹੁੰਦਾ ਉਹੀ ਗਿਰਦੀ ਆ, ਵਜਨ ਹੁੰਦਾ ਇਹ 'ਚ।
ਚਲੋ ਦੇਖਦੇ ਹਾਂ ਬਾਕੀ।
ਆ ਪਿੰਡ ਵਾਲੀ ਮੈਂ ਤਾਂ ਬਾਈ ਤੇਲੇ ਦੀ ਦਵਾਈ ਲਿਆ, ਮੇਰੇ ਤਾਂ ਤੇਲਾ ਪੈ ਗਿਆ ਬਿੰਦਰ ਬਾਈ, ਪਤਾ ਨਹੀਂ ਕਿੱਥੇ ਤੇ ਆ ਗਿਆ ਮੇਰਾ।
ਜਾਂ ਫਿਰ ਲਾਣਾ ਇਹ ਤਾਂ ਖੜੀ ਹੈ। ਅੱਛਾ, ਸਪਰੇਅ ਕਰਾਉਣ ਲੱਗੇ ਆ?
ਕਰਾਉਣੀ ਪੈਣੀ ਯਾਰ।
ਅੱਛਾ ਅੱਛਾ।
ਮੈਂ ਗਿਆ ਤਾਂ ਰੋਪ ਚਮਕੌਰ ਗਿਆ ਤਾ, ਉਹ ਕਹਿੰਦਾ ਬਾਈ ਜੇ ਵੱਢਣੀ 10 ਦਿਨ ਤੱਕ, ਜੇ ਤੈਨੂੰ ਤੱਗੀਆਂ ਪੈਣ ਲੱਗ ਗਈਆਂ ਤੇਰੇ 10 ਦਿਨ 'ਚ ਸਾਰੇ ਖੇਤੇ ਪੈ ਜਾਣੀਆਂ, ਫੇਰ ਤਾਂ ਕਰ ਦੇ, ਜੇ ਵੱਢਣੀ 2 ਦਿਨ 'ਚ ਫੇਰ ਰਹਿਣ ਦੇ।
ਠੀਕ ਆ। ਹਾਂ ਹਾਂ। ਠੀਕ ਆ।
ਹੁਣ ਜੇ ਵੱਢੇ 10 ਦਿਨ ਤੱਕ ਹੋਣੀ ਦੂਏ ਪਾਰ।
10 ਦਿਨ ਆਰਾਮ ਕਰ, ਆਰਾਮ ਕਰ।
450 ਰੁਪਏ ਸਪਰੇਅ ਆਈ ਹੈ, ਚੱਲ 200 ਰੁਪਏ ਕਰਨੇ ਵਾਲਾ ਲੈ ਜੂਗਾ, ਤਸੱਲੀ ਹੈ ਕਿ ਨਹੀਂ?
ਠੀਕ ਆ। ਹਾਂ ਹਾਂ, ਇਹ ਤਾਂ ਹੈ।
ਲੈ ਬਾਈ ਅੱਜ ਮੌਸਮ ਵਧੀਆ ਏ।
ਨਹੀਂ, ਬਹੁਤ ਵਧੀਆ ਅੱਜ।
ਬਾਕੀ ਭਾਈ ਜਿਹਨੇ ਜਿਹਨੇ ਫਾਰਮ ਭਰਨੇ ਵਿਚਾਰੇ ਆਪਣੇ ਹੁਣ ਗੇਟ 'ਚ ਕੰਮ ਲਾ ਕੇ ਕੰਮ
ਹਾਂ ਹਾਂ, ਕੰਮ ਲੱਗ ਗਏ ਉਹ। ਹੂੰ।
ਚੱਲ ਜਿੰਦਰ ਧੱਕਾ ਪੈਂਦਾ ਹੋਣਾ ਉੱਥੇ ਵੀ, ਜਿਹੜੇ ਕੰਟੀਨਾ ਕੰਟੂਨ ਵਾਲੇ ਕੰਮ ਭਖਿਆ ਹੋਣਾ ਏ, ਚਾਹ ਪਕੌੜਾ ਚੱਲਦਾ ਹੋਣਾ ਪੱਕਾ ਹੀ ਕਿ ਨਹੀਂ?
ਧੱਕਾ ਪੈਂਦਾ ਉੱਥੇ ਵੀ। ਹਾਂ ਹਾਂ, ਪੂਰਾ। ਹੂੰ ਹੂੰ।
ਚਲੋ ਠੀਕ ਹੈ ਬਾਈ, ਚੱਲਦਾ ਪ੍ਰੋਜੈਕਟ। ਸਾਡੀ ਤਾਂ ਵੱਢ ਹੋਣੀ ਬਾਈ 10 ਤੇ ਲੈ ਕੇ 15 ਤਰੀਕ ਦੇ ਵਿੱਚ ਬਿੰਦਰ ਬਾਈ, ਕਿਉਂਕਿ ਪੱਕੀ ਨਹੀਂ ਹੈਗੀ।
ਅੱਛਾ। ਹਾਂ ਹਾਂ ਹਾਂ।
ਰਾਜੀ ਬਾਈ ਦੇ ਕਹਾਣੀ ਕਹਿੰਦਾ ਕੱਚੀ ਵਢਾਏ ਦਾ ਕੋਈ ਫਾਇਦਾ ਨਹੀਂ, ਫਿਰ ਮੰਡੀ 'ਚ ਫੋਲ ਦੇਣੀ ਤੁਹਾਡੀ ਆਉਂਦੀ ਸਾਰੇ, ਵੀ 2 ਦਿਨ ਖੜ ਕੇ ਵਢਾ ਲਓ, ਤੁਹਾਡਾ ਹੀ ਫਾਇਦਾ ਏ।
ਕੋਈ ਫਾਇਦਾ ਨਹੀਂ ਹੈਗਾ। ਇਹ ਤਾਂ ਹੈ।
ਬਸ ਤੁਹਾਨੂੰ ਕਿਆ ਹੋ ਗਿਆ ਹੁਣ
ਟਰਾਲੀ ਧੁੱਪ 'ਚ ਕੱਢ ਦੂਗਾ।
ਟਰਾਲੀ ਧੁੱਪ 'ਚ
ਹਾਂ।
ਇਹ ਇੱਕ ਹੈ ਵਿੰਦਰ ਬਾਈ, ਰੰਗ ਹੋਏ ਤੇ ਸੋਹਣਾ ਬਣ ਗਿਆ ਟਰਾਲਾ ਬਾਈ।
ਹੂੰ। ਹਾਂ ਹਾਂ।
ਸਾਡੇ ਇੱਥੇ ਸਕੀਮ ਵਾਲੇ ਆਏ ਤੇ ਰੰਗ ਕਰਨ ਕੰਪਨੀ ਵਾਲੇ, ਕਈ ਜਾਣਿਆਂ ਨੇ ਰੰਗ ਕਰਾਇਆ, ਟਰਾਲੇ ਦੀ ਟੌਰ ਬਣ ਗਈ।
ਹੂੰ ਹੂੰ। ਲੈ।
ਧੁੱਪਾਂ ਮੈਂ ਖੜਾਉਂਗਾ ਬਾਈ।
ਧੁੱਪ 'ਚ।
ਨਹੀਂ ਇਹ ਫਿਰ ਇਕੱਠੇ ਲੈ ਕੇ ਜਾਊਂਗਾ ਦੋਹੇ ਕਿੱਲੇ।
ਹਾਂ ਹਾਂ, ਠੀਕ ਹੈ।
ਹਾਂ, ਮੈਂ ਕਹਿੰਦਾ ਘਰ ਨੂੰ ਲੈ ਚੱਲਿਆ।
ਨਹੀਂ ਨਹੀਂ, ਧੁੱਪ 'ਚ ਲੱਗ ਜੂ ਰੇ।
ਲਓ ਜੀ ਬਾਈ, ਬਾਈ ਵਾਲਾ ਟਰੈਕਟਰ ਦਾ ਸਲਾਂਸਰ ਚਿੜੀ ਵਾਲਾ ਹੈ ਇਹ। ਵਿੰਦਰ ਬਾਈ ਆਉਂਦੀ ਦੀ ਕਿਹੜੇ ਕਿਹੜੇ ਨੂੰ ਆਉਂਦੀ ਕਿ ਸਾਰਿਆਂ ਨੂੰ?
ਹਾਂ, ਪਹਿਲਾਂ ਨਹੀਂ, ਮਹਿੰਦਰਾ ਨੂੰ ਆਉਂਦੀ ਆ ਉਹ।
ਸਵਰਾਜ ਨੂੰ?
ਨਹੀਂ, ਮਹਿੰਦਰਾ ਨੂੰ, ਹਾਂ, ਸਵਰਾਜ ਨੂੰ, ਜੀਟਰ ਨੂੰ ਪਹਿਲਾਂ ਸਲੈਂਸਰ ਪਾਏ ਕਰਦੀ ਸੀ ਇਹ।
ਹਾਂ, ਇਹ ਚਿੜੀ
ਉਹਦਾ ਵਿੰਡ ਵਾਲੇ ਸਲੈਂਸਰ ਬਾਅਦ ਚ ਆਉਣ ਲੱਗੇ ਆ।
ਜਿਹੜੇ ਮੁੜਮੇ ਆ ਗਏ।
ਹਾਂ ਹਾਂ।
ਠੀਕ ਹੈ। ਬਲਵੀਰ ਨੇ ਵੀ ਕੋਠੇ ਦਾ ਕੰਮ ਛੇੜਤਾ ਭਾਈ।
ਹਾਂ,
ਉਰੇ ਤੇ ਦੇਖਿਆ ਮੈਨੂੰ ਹੁਣ ਦੇਖਿਆ, ਉਹ ਦੇਖੋ ਉਹਦਾ ਡੈਡੀ ਖੜਾ ਕੋਠੇ ਪਰ ਹੈ, ਘਰੇ ਖੋ ਗਿਆ, ਕਿੱਥੇ ਗਿਆ ਉਹਦਾ?
ਜੰਗਲੇ ਜੰਗਲੇ 'ਚ ਬਣਾਉਣ ਲੱਗਿਆ।
ਉਹ ਦੇਖੋ ਚੱਲ ਪਿਆ ਕੰਮ। ਭਾਈ ਨੇਤਰ ਬਾਈ ਦੇ ਸ਼ਟਰ ਵਾਲੇ ਕਮਰੇ ਦੀ ਮੌਜ ਆ, ਉਹਦੇ 10 ਜਾਣੇ ਇਕੱਠੇ ਬਹਿ ਸਕਦੇ ਆ।
ਹੂੰ ਹੂੰ।
ਜੇ ਪਾਇਆ ਤਾਂ ਇਹਦਾ ਫਾਇਦਾ ਹੈਗਾ, ਦੁਕਾਨ ਵੀ ਕਰ ਸਕਦਾ ਬਾਈ ਨੇ, ਆਪਾਂ ਕਰੀ ਨਹੀਂ ਹੈਗੀ, ਪਰ ਦੇਖੋ ਬੈਠਣ ਵਾਸਤੇ ਇੱਕ ਟਿਕਾਣਾ ਮਿਲਿਆ ਵਾ ਸਾਨੂੰ।
ਹੂੰ ਹੂੰ, ਵਧੀਆ ਨਾ।
ਵਧੀਆ ਪ੍ਰੋਜੈਕਟ ਹੈ। ਮਹਿੰਦਰ ਬਾਈ, ਉਹਦਾ ਦੁਕਾਨ ਵੀ ਤੇਰੀ ਸਾਹਮਣੇ ਆ, ਪੂਰਾ ਧਿਆਨ ਹੈ ਕੌਣ ਆਇਆ ਕੌਣ ਗਿਆ।
ਹੂੰ ਹੂੰ। ਨਾਲੇ ਇੱਥੇ,
ਹੁਣ ਵੋਟਾਂ ਵੋਟਾਂ ਦੁਕਾਨ ਮਾ ਜੀ ਲੱਗਣਾ ਵੀ ਨਹੀਂ ਤੇਰਾ,
ਹਾਂ, ਇੱਥੇ ਕੋਈ ਨਾ ਕੋਈ ਬੈਠਾ ਹੀ ਰਹਿੰਦਾ ਫਿਰ।
ਜੀ ਲੱਗ ਜਾਂਦਾ।
ਹੂੰ।
ਸ਼ਾਮ ਤੱਕ ਇੱਕ ਬੰਦਾ ਹੁੰਦਾ ਹੀ ਹੈ।
ਮੈਂ ਵੀ ਦੇਖਦਾ ਹੁਣ ਮੰਡ ਵੀ ਨਹੀਂ ਜਾ ਕੇ ਆਉਣਾ, ਜਿਹੜੇ ਧਾਨ 'ਚ ਵੱਟਾਂ ਵੁੱਟਾਂ ਵਗਰੇ ਪਏ ਆ, ਉਹਨੂੰ ਚੱਕ ਕੇ ਲੋਡ ਜੇ ਕਰਕੇ ਆਵਾਂ ਅੰਦਰ ਨੂੰ।
ਨਾ ਨਾ ਠੀਕ ਹੈ।
ਹਾਂ।
ਮੈਂ ਵੀ ਬਾਈ ਹੁਣ ਜੱਗੇ ਨੂੰ ਫੋਨ ਕਰਦਾ, ਉਹਦਾ ਫੋਨ ਆਇਆ ਤਾਂ ਕੱਲ੍ਹ ਨੂੰ ਵੱਢਣੀ ਆ। ਬਿੰਦਰ ਬਾਈ ਨੇ ਅੱਜ ਗਏ ਤਾਂ ਦੇਖਦੇ ਵੀ ਕਿਆ ਪ੍ਰੋਜੈਕਟ ਆ, ਕਰ ਲਈਏ ਫੋਨ।
ਕਾਲਾ ਗਿਆ ਦੇਖਣ, ਕਾਲਾ ਦੇਖਣ ਗਿਆ ਸੀ ਉਹਦਾ।
ਅੱਛਾ, ਉਹ ਦੇਖੋ ਬਾਈ, ਉਹ ਚਿੜੀ ਦੀ ਗੱਲ ਕਰਦੇ ਤੇ।